ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ। ਤੇ ਆਪਾਂ ਅੱਜ ਆਪਣੇ ਪਲਾਟ ਤੇ ਬਣਾ ਰਹੇ ਸੀ ਕੰਧ ਤੇ ਨਾਲੇ ਲਾਉਣਾ ਗੇਟ ਗੂਟ, ਤੇ ਆਪਾਂ ਜਾਣਾ ਸੀ ਬਾਹਰ ਤੇ ਇੱਥੇ ਲਾਇਆ ਆਪਾਂ ਗਿਆਨੀ ਨੂੰ ਤੇ ਆਪਣਾ ਪਾਲਾ ਠੇਕੇਦਾਰ ਵੀ ਆ ਰਿਹਾ ਥੋੜੀ ਦੇਰ 'ਚ ਤੇ ਪਾਲੇ ਨੂੰ ਵੀ ਮਿਲਾਉਂਦੇ ਆ। ਤੇ ਆ ਆਪਣੇ ਹੈਗੇ ਆ ਮਿਸਤਰੀ ਸਾਹਿਬ। ਹਾਂਜੀ ਮਿਸਤਰੀ ਸਾਹਿਬ, ਠੀਕ ਹੋ?
ਹਾਂ, ਠੀਕ।
ਬਣਾ ਰਹੇ ਹੋ ਲੈਵਲ ਲੂਵਲ?
ਹਾਂ।
ਲਓ ਜੀ, ਇਹ ਇਹ ਕਹਿੰਦੇ ਜੀ ਬਾਹਰਲੇ ਮੁਲਕ ਜਾਊਗੀ, ਜਾਣੀ ਚਾਹੀਦੀ ਬਾਹਰਲੇ ਮੁਲਕ। ਫਿਰ ਦੇਖਦੇ ਆ ਬਾਹਰਲੇ ਮੁਲਕ 'ਚ ਕੋਈ ਆਉਂਦਾ ਮੈਸੀ ਮੂਸੀ ਕਿ ਨਹੀਂ ਤੁਹਾਡੇ ਵਾਸਤੇ। ਕਹਿੰਦੇ ਗਾਰੇ ਵਾਲੀ ਕੰਧ ਕੱਢਣੀ ਤੇ ਮਿਸਤਰੀ ਵੀ ਗਾਰੇ ਵਾਲਾ ਲਿਆਂਦਾ, ਪੁਰਾਣਾ ਮਿਸਤਰੀ ਲੱਭ ਕੇ। ਤੇ ਉਧਰ ਵੇਖੋ ਜ਼ੋਰ ਮਾਰਦਾ ਮੁੰਡਾ ਹੈ, ਕਰੋ ਚੈੱਕ। ਥੋੜੀ ਭਰ ਲਾ, ਮੋੜਨੀ ਸੌਖੀ, ਮੁੜ ਕੇ ਕਹਾਂਗੇ ਬ੍ਰੇਕ ਨਹੀਂ ਲੱਗਦੇ ਤੇ। ਲਓ ਜੀ, ਕਰੋ ਚੈੱਕ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਗਿਆਨੀ ਜੀ, ਠੀਕ ਹੋ?
ਹਾਂਜੀ, ਠੀਕ ਹੈ ਜੀ।
ਛੁੱਟੀ ਦਵਾਤੀ ਦੋ ਦਿਨ ਤੈਨੂੰ ਮਨਜ਼ੂਰ ਕਰਾ ਦੀ ਛੁੱਟੀ ਤੇਰੀ ਦੁਕਾਨ ਤੋਂ। ਇੱਥੇ ਆਪਾਂ ਕੱਢਣੀ ਕੰਧ ਤੇ ਲਾਉਣਾ ਗੇਟ ਗੂਟ। ਕਰਦੇ ਆ ਜੀ ਸੈਟਿੰਗ ਕੀ ਆਉਂਦੀ ਆ। ਸਮਾਨ ਸਾਰਾ ਆਇਆ ਪਿਆ। ਇਹ ਦੇਸੀ ਗਾਰੇ ਗਾਰੇ ਦੀ ਕੰਧ ਕੱਢਣੀ ਆਪਾਂ। ਕੱਲ ਲਿਆਈ ਸੀ ਆਪਾਂ ਮਿੱਟੀ ਭਰ ਕੇ ਦੋ ਟਰਾਲੀਆਂ। ਹਾਂਜੀ ਮਿਸਤਰੀ ਸਾਹਿਬ, ਹੁਣ ਬੋਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਠੀਕ ਹੋ?
ਠੀਕ, ਵਧੀਆ।
ਕੱਢਦਾ ਕੰਧ ਫਿਰ ਅੱਜ?
ਹੋ।
ਚਲੋ ਸ਼ਾਮ ਤੱਕ ਕੱਢ ਦਿਓ ਜੀ, ਫਿਰ ਅਸੀਂ ਕੱਲ ਨੂੰ ਆਵਾਂਗੇ ਵਾਪਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੱਲ ਨੂੰ ਆ ਕੇ ਵੇਹਨੇ ਆ ਫਿਰ। ਚਲੋ ਜੀ, ਕਹਿੰਦੇ ਕੱਢ ਦਾਂਗੇ ਅੱਜ। ਹਾਂਜੀ, ਟੈਂਕੀ ਕਰਾ ਰਹੇ ਆ ਫੁੱਲ ਆਪਾਂ। ਕਰੋ ਜੀ ਚੈੱਕ। ਜਾਣਾ ਫਿਰ ਲੰਮੇ ਰੂਟ ਤੇ। ਸੋ ਹਾਂਜੀ ਦੋਸਤੋ, ਆਪਾਂ ਤੇਲ ਭਰਾ ਲਿਆ ਸੀ ਗੱਡੀ 'ਚ, ਤੇਲ ਤੂਲ ਭਰਾ ਕੇ ਤੇ ਹੁਣ ਚੱਲੇ ਆਪਾਂ ਲੰਮੇ ਰੂਟਾਂ ਤੇ ਅੱਜ। ਤੇ ਇੱਧਰ ਆਪਣੇ ਮੁੰਸ਼ੀ ਸਾਹਿਬ ਗੱਡੀ ਖਿੱਚਦੇ ਹੋਏ ਹੈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਨਹੀਂ ਤਾਂ ਕਿੱਥੇ, ਇਹ ਤਾਂ ਨਾਰਮਲ ਹੀ ਆ।
ਅੱਜ ਤਾਂ ਨਾਰਮਲੀ ਸੌਕ ਦੀ ਚੱਲੀ ਆ।
ਹਾਂ, ਖਿੱਚਾਂਗੇ।
ਤੇ ਮੌਸਮ ਬੜਾ ਘੈਂਟ ਆ ਯਾਰ, ਮੌਸਮ ਵਧੀਆ, ਮੀਂਹ ਵਾਲਾ ਮੌਸਮ ਹੈ ਨਾ।
ਇਹ ਤੇਲ ਤੂਲ ਪਾਇਆ, ਮਾਹੌਲ ਜਿਹਾ ਨਹੀਂ ਬਣਾ ਖਿੱਚਣ ਦਾ। ਜਦੋਂ ਖਿੱਚੀ ਉਹਦਾ ਸ਼ੂਟ ਦਿਖਾਵਾਂਗੇ।
ਹਾਂ, ਉਦੋਂ ਉਦੋਂ ਦਿਖਾਵਾਂਗੇ।
ਦਿਖਾਵਾਂਗੇ।
ਤੇ ਅਸੀਂ ਥੋੜਾ ਜਿਹਾ ਕਾਫੀ ਦਿਨ ਹੋ ਗਏ ਕੋਈ ਲੰਮੇ ਰੂਟ ਤੇ ਗਏ ਨਹੀਂ ਸੀ ਤੇ ਬੱਚੇ ਜਿਹੇ ਬੈਠੇ ਸੀ ਨਾ, ਬੋਰ ਜਿਹੇ ਹੋ ਰਹੇ ਸੀ ਨਾ।
ਤੁਸੀਂ, ਮੈਂ ਤਾਂ ਰੋਜ਼ ਹੀ ਹੁੰਦਾ, ਡੇਲੀ ਹੁੰਦਾ ਸੀ।
ਹਾਂ, ਬੋਰ ਜਿਹੇ ਹੋ ਰਹੇ ਸੀ।
ਤੁਸੀਂ
ਮੈਂ ਕਿਹਾ ਯਾਰ ਚੱਲ ਮਾੜਾ ਮੋਟਾ ਘੁੰਮ ਫਿਰ ਕੇ ਆਈਏ। ਦੇਖਦੇ ਆ ਫਿਰ ਅੱਜ ਕਿੱਧਰ ਨੂੰ ਜਾਂਦੇ ਆ। ਇੱਕ ਤਾਂ ਆਪਾਂ ਜਾਣਾ ਚੰਡੀਗੜ੍ਹ, ਉਹ ਤਾਂ ਫਾਈਨਲੀ ਚੰਡੀਗੜ੍ਹ ਤੇ ਮੋਹਾਲੀ। ਹੋ ਸਕਦਾ ਆਪਾਂ ਆਨੰਦਪੁਰ ਦੀ ਸਕੀਮ ਬਣ ਜੇ, ਬਣੀ ਠੀਕ ਹੈ, ਨਹੀਂ ਫਿਰ ਰੋਪੜ ਤੇ ਜਾਣਾ ਹੀ ਪੈਣਾ ਸਾਈਨ ਕਰਾਉਣ ਆਪਾਂ ਨੂੰ, ਕਿਉਂਕਿ ਦੋ ਤਿੰਨ ਜਗ੍ਹਾ ਤੇ ਤਾਂ ਸਾਈਨ ਕਰਵਾਉਣ ਜਾਣਾ ਹੀ ਜਾਣਾ ਡੀਐਮ ਤੋਂ। ਤੇ ਨਵਜੋਤ ਦੀ ਨਵਜੋਤ ਦੀ ਪੈਲਸ 'ਚ ਵਿਆਹ, ਨਵਜੋਤ ਦੀ ਪੈਲਸ ਨਹੀਂ, ਨਵਜੋਤ ਦਾ ਵਿਆਹ ਸੀ ਇਸ ਪੈਲਸ 'ਚ।
ਨਵਜੋਤ ਦੀ ਵੈਸ ਚ ਵਿਆਹ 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 ਜਿੱਤੇ ਵਿਆਹ ਕੇ ਜੀ ਰਖੋ।
ਤੇ ਬਾਕੀ ਮਿਲਦੇ ਆ ਜੀ ਫਿਰ ਆਪਾਂ ਤੁਹਾਨੂੰ ਹੈ ਅੱਗੇ ਜਾ ਕੇ ਵਿਖਾਉਂਦੇ ਆ ਰੋਡ ਦੇ ਨਜ਼ਾਰੇ। ਕਰੋ ਜੀ ਚੈੱਕ।
ਲਓ ਜੀ, ਕਰੋ ਚੈੱਕ ਫਿਰ, ਹੋਰ ਵਿਖਾਉਂਦੇ ਰਵਾਂਗੇ ਤੁਹਾਨੂੰ ਕਿੱਥੇ ਕਿੱਥੇ ਜਾਂਦੇ ਆ। ਇੱਕ ਯਾਰ ਆਪਣੇ ਬਠਿੰਡਾ ਤੇ ਬਰਨਾਲਾ, ਬਰਨਾਲਾ ਤੇ ਸੰਗਰੂਰ ਦੇ ਵਿਚਾਲੇ ਜੇ ਉਹ ਬਲਾਸਟਰ ਜੋੜੀ ਵਾਲਿਆਂ ਨੇ ਢਾਬਾ ਬਣਾਇਆ ਇੱਕ, ਤੇ ਉਹ ਸਕੀਮ ਹੈਗੀ ਅੱਜ ਵੀ, ਜੇ ਉੱਥੇ ਰੁਕੇ ਤਾਂ ਆਪਾਂ ਉੱਥੋਂ ਚਾਹ ਪਾਣੀ ਪੀ ਕੇ ਆਵਾਂਗੇ ਯਾਰ, ਨਾਲੇ ਮਿਲ ਕੇ ਆਵਾਂਗੇ ਬੰਦਿਆਂ ਨੂੰ, ਠੀਕ ਆ। ਬਲਾਸਟਰ ਜੋੜੀ ਵਾਲੇ ਹੈਗੇ ਨਾ, ਉਹਨਾਂ ਨੇ ਬਣਾਇਆ ਉੱਥੇ ਜੇ ਰੈਸਟੋਰੈਂਟ ਬਣਾਇਆ, ਨਵਾਂ ਹੀ ਬਣਾਇਆ।
ਠੀਕ ਹੈ,
ਮੈਂ ਕੱਲ ਪਰਸੋਂ ਉਹਨਾਂ ਦੀ ਵੀਡੀਓ ਵੇਖੀ ਜਾਂਦਾ ਸੀਗਾ। ਚਲੋ ਜੇ ਆ ਗਿਆ ਧਿਆਨ ਦੇ ਵਿੱਚ ਤਾਂ ਫਿਰ ਰੋਕਾਂਗੇ ਉੱਥੇ ਹੀ ਆਪਾਂ, ਬਲਾਸਟਰ ਜੋੜੀ ਮਿਲਾਂਗੇ ਜ਼ਰੂਰ ਉਹਨਾਂ ਨੂੰ ਵੀ, ਬਾਈ ਹੋਰਾਂ ਨੂੰ।
ਮਿਲਾਂਗੇ ਮਿਲਾਂਗੇ ਜ਼ਰੂਰ।
ਚਲੋ ਜੀ, ਮਿਲਦੇ ਆਂ ਫਿਰ। ਲਓ ਗਾਇਜ਼, ਫਾਈਨਲੀ ਆਪਾਂ ਪਹੁੰਚ ਗਏ ਆ ਟੂਲ ਟੈਕਸ ਤੇ, ਤੇ ਇੱਥੇ ਆਪਣਾ ਚੱਲਦਾ ਕਾਰਡ, ਕਿਉਂਕਿ ਆਪਾਂ ਵੈਸੇ ਹੀ ਅੱਧੇ ਤਾਂ ਗਵਰਨਮੈਂਟ ਇੰਪਲਾਈ ਹੈਗੇ ਹੀ ਹੈ ਨਾ, V I P person, V I P entry ਹੁੰਦੀ ਹੈ ਆਪਣੀ, ਐਡੀ ਤਾਂ ਕੋਈ ਗੱਲ ਹੀ ਨਹੀਂ ਗੀ।
ਯਹੀ ਵੀ ਬੰਦੇ
ਇੱਥੇ ਚੱਲਦਾ ਜੀ ਆਪਣਾ ਕਾਰਡ, ਦੇਖਦੇ ਆ ਫਿਰ ਕਾਰਡ ਦੇ ਹੁੰਦੀ ਹੈ ਕਿ ਨਹੀਂ।
ਕਿਸਾਨ ਕਾਰਡ
ਐਂਟਰੀ ਆਪਣੀ ਹੋ ਗਈ। ਲਓ ਜੀ, ਚੱਕਦਾ ਜੀ
ਉਹਨਾਂ ਨੂੰ ਐ ਨਹੀਂ ਪਤਾ ਸੀ ਕਾਰਡ ਦਿਖਾਇਆ ਕਿਉਂ ਦਿਖਾਇਆ, ਇਹ I card ਹੀ ਦਿਖਾਤਾ ਬਸ।
ਕਾਰਡ, ਦਿਖਾਇਆ ਕਿ ਕੀ ਦਿਖਾਇਆ ਹੈ, ਆਪਦਾ ਆਈਡੀ ਕਾਰਡ ਹੀ ਵਿਖਾਤਾ ਅਸੀਂ, ਕਿਉਂਕਿ ਆਪ ਹੀ ਆਪਾਂ ਯਾਰ ਹੈ ਵੀਆਈਪੀ ਪਰਸਨ ਆ।
ਇੱਕ ਵੀਡੀਓ ਵੇਖਿਓ ਆ ਸਕੂਲ I card ਦਿਖਾਉਂਦਾ,
ਸਕੂਲ ਵਾਲਾ ਆਈਡੀ ਕਾਰਡ ਵਿਖਾ ਕੇ ਜਾ ਵੜਦੇ ਆ। ਉਹ ਗੱਲ ਇਹਨੇ ਕਰਦੀ ਆ, ਇਹ ਤਾਂ ਆਪਦਾ ਆਪਦਾ ਆਈਡੀ ਕਾਰਡ ਵਿਖਾਤਾ ਇਹਨਾਂ ਨੂੰ।
ਟਾਟਾ ਪਾਵਰ ਵਾਲਾ ਆਈਡੀ ਕਾਰਡ ਦਿਖਾਤਾ।
ਨਹੀਂ ਯਾਰ, ਹੁਣ ਆਪਾਂ ਗੱਡੀ ਦੇ ਨਾ ਉਹ ਵੀ ਲਵਾਉਣੀ ਆ, ਸਲਿੱਪ ਲਵਾਉਣੀ ਆ, on government duty Tata power solar pump ਜੋ ਵੀ ਉਹ ਬਣਾ ਕੇ ਸਾਰੀ ਲਾਵਾਂਗੇ, ਕਿਉਂਕਿ ਆਪਣਾ ਕੰਮ ਹੀ ਜਦੋਂ ਗਵਰਨਮੈਂਟ ਦਾ ਕੰਮ ਕਰਦੇ ਆ ਤੇ ਆਪਾਂ ਲਾ ਸਕਦੇ ਆ।
ਕੌਣ
ਆਪਣੇ ਕੋਲੇ ਇੰਨੀ ਕੁ ਅਥਾਰਟੀ ਆਪਾਂ ਲੈ ਰੱਖੀ ਆ। ਥੱਲੇ ਸਟੈਂਪ ਵਗੈਰਾ ਆਪਾਂ ਗਵਰਨਮੈਂਟ ਦੀ ਲਵਾ ਲੈਣੀ ਆ ਉੱਥੋਂ ਪਿੰਡ ਆਫਿਸ ਦੇ ਵਿੱਚੋਂ ਵੀ, ਕੋਈ ਚੱਕਰ ਨਹੀਂ ਗਾ। ਤੇ ਫਿਰ ਆਪਾਂ ਬਣਵਾਉਂਦੇ ਆ ਉਹ ਵੀ। ਤੇ ਬਾਕੀ ਤਾਂ ਵੈਸੇ ਵੀ ਆਪਣਾ ਕੋਈ ਰੋਕ ਟੋਕ ਦਾ, ਆਪਣਾ ਰੋਕਦਾ ਟੋਕਦਾ ਤਾਂ ਕੋਈ ਹੈ ਨਹੀਂ ਗਾ। ਇੰਨਾ ਕੁ ਤਾਂ ਲਿੰਕ ਬਹੁਤ ਤਗੜਾ ਆਪਣਾ, ਰੱਬ ਦੀ ਮਿਹਰ ਨਾਲ ਬਣ ਗਿਆ ਹਨਾ, ਕਿਉਂਕਿ ਪੰਜਾਬ ਹਰਿਆਣਾ ਸਾਰੇ ਪਾਸੇ ਜਾਂਦੀ ਹੈ ਗੱਡੀ ਆਪਣੀ, ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਤਗੜਾ ਚੱਲਿਆ
ਲਓ ਜੀ, ਕਰੋ ਚੈੱਕ, ਬਹੁਤ ਘੈਂਟ ਮੌਸਮ ਅੱਜ, ਵਿਊ ਬਹੁਤ ਸੋਹਣਾ ਆ ਰਿਹਾ। ਸੋ ਹਾਂਜੀ ਦੋਸਤੋ, ਫਾਈਨਲੀ ਪਹੁੰਚ ਗਏ ਆਪਾਂ ਬਠਿੰਡੇ, ਤੇ ਚੰਡੀਗੜ੍ਹ ਪਿਆ ਇੱਥੋਂ ਦੋ ਸੌ ਤੇ ਅਠਾਰਾਂ ਕਿਲੋਮੀਟਰ, ਦੋ ਸੌ ਅਠਾਰਾਂ ਕਿਲੋਮੀਟਰ ਪਿਆ ਚੰਡੀਗੜ੍ਹ।
ਆ ਗਿਆ ਬਠਿੰਡੇ ਦੂਰ
ਬਠਿੰਡੇ ਦੇ ਆ ਗਏ ਤੰਦੂਰ ਵੱਡੇ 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 ਤੰਦੂਰ ਆ ਗਏ ਬਠਿੰਡੇ ਦੇ ਜੀ।
ਦੂਰ ਹੀ ਗਿਆ।
ਹੈ ਲਓ ਜੀ, ਕਰੋ ਚੈੱਕ ਮੁੰਡੇ ਦੀ ਲੁੱਕ ਹੈ।
ਰੋਟੀਆਂ ਕੌਣ ਲਾਉਂਦਾ ਹੋਣਾ ਵਿੱਚ
ਰੋਟੀਆਂ ਤੂੰ ਵੀ ਲਾਏਂਗਾ ਜਾ ਕੇ ਵਿੱਚ,
ਤੰਦੂਰ ਕਹਿੰਦੇ ਆ। ਤੰਦੂਰ ਤੰਦੂਰ ਵਾਲੀ ਸਟ੍ਰੀਕ ਪਾਉਣੀ ਤਾਂ ਬਣਦੀ ਆ ਫਿਰ।
ਛਾਲ ਮਰਾ ਦਈਏ ਤੇਰੀ ਵਿੱਚ ਇਹਦੇ। ਬਣਦੀ ਆ ਸਟੀਕ ਪਾਉਣੀ ਤਾਂ ਬਣਦੀ ਆ, ਪਾ ਦਿਓ ਸਟੀਕ ਬਈ। ਬਠਿੰਡੇ ਪਹੁੰਚ ਗਏ ਆ ਫਿਰ। ਮੈਂ ਤਾਂ ਵੈਸੇ ਹੀ ਸਟੋਰੀ ਲਾਤੀ ਆ, ਲਾਈਕ ਸ਼ੇਅਰ ਕਮੈਂਟ ਕਰ ਦੇਣਗੇ ਆਪਣੇ ਭਰਾ, ਵੀਰ ਭਰਾ ਸਾਰੇ।
ਲੋਕੇਸ਼ਨ ਗਿੱਦੜਬਾਹਾ ਦੀ ਆਈ ਜਾਂਦੀ ਆ ਯਾਰ।
ਸਹੀ ਆ, ਤੇਰਾ ਮੈਂ ਭਜੇ ਪਿੱਛੇ ਹੀ ਫਿਰਦਾ।
ਆਏ
ਲਓ ਜੀ, ਕਰੋ ਚੈੱਕ ਤੰਦੂਰ ਬਠਿੰਡੇ ਦੇ ਤੇ ਝੀਲਾਂ।
ਯਾ ਜਿੰਦਾਬਾਦ।
ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਈਆ ਹੈ।
ਕੋਠੀ ਦਾ ਲੈ, ਅੱਧੀ ਲੋਕੇਸ਼ਨ ਕੁੰਡਲ ਦੀ ਕਰਦੀ, ਅੱਧੀ ਅੱਧੀ
ਸਹੀ ਆ। ਅਜੀਤ ਰੋਡ, ਗਲੀ ਨੰਬਰ ਕਿੰਨਾ ਸੀ? ਚਾਰ?
ਜਿੱਥੇ ਆਪਾਂ ਜਾਣਾ
ਨਹੀਂ ਨਹੀਂ, ਜਿੱਥੇ ਉਹ ਸੀ ਆਪਣਾ ਕੋਠੀ, ਅੰਮ੍ਰਿਤਸਰ ਇੱਕ ਸੌ ਅੱਸੀ Flat number.
ਕੋਠੀ। ਹਾਂ, ਫਲੈਟ ਨੰਬਰ ਸੀਗਾ ਉਹ।
ਹਾਂਜੀ ਦੋਸਤੋ, ਆਪਾਂ ਕਰਵਾ ਰਹੇ ਹਾਂ ਜੀ ਅਲਾਈਨਮੈਂਟ ਗੱਡੀ ਦੀ। ਅਲਾਈਨਮੈਂਟ ਹੋ ਗਈ ਥੋੜ੍ਹੀ ਜਿਹੀ ਆਊਟ, ਕਿਉਂਕਿ ਚੱਲਦੀ ਜ਼ਿਆਦਾ ਆ, ਖੱਡੇ ਖੁੱਡੇ ਚ ਵੱਜਦੀ ਆ, ਉਹਦੇ ਕਰਕੇ ਹੋ ਗਈ ਥੋੜ੍ਹੀ ਜਿਹੀ ਅਲਾਈਨਮੈਂਟ ਆਊਟ। ਤੇ ਇੱਧਰ ਦੇਖੋ, ਆਪਣੇ ਮੁਨਸ਼ੀ ਸਾਹਿਬ ਜਾ ਰਹੇ ਆ ਡਿੱਗੀ ਦੇ ਥੱਲੇ।
ਦੇਖਣਗੇ ਗੱਡੀ ਕਿਵੇਂ
ਲਓ ਜੀ, ਦੇਖ ਰਿਹਾ ਥੱਲੇ ਮੁੰਡਾ ਵੜ ਕੇ ਹੈ, ਕੀ ਕਹਿੰਦੀ ਗੱਡੀ। ਕਰ ਲਈ ਚੈੱਕ ਵਧੀਆ। ਲਓ ਜੀ, ਇਹ ਖਿੱਚਦੀ ਹੈ ਥੋੜ੍ਹੀ ਜਿਹੀ ਕਨੈਕਟਰ ਸਾਈਡ। ਕਰਵਾਉਂਦੇ ਅਲਾਈਨਮੈਂਟ, ਦੇਖਦੇ ਆ ਹੁੰਦੀ ਸੈੱਟ ਕਿ ਨਹੀਂ ਹੁੰਦੀ, ਪੈਂਦਾ ਫਰਕ ਨਹੀਂ। ਕਿਉਂਕਿ ਚੱਲਦੀ ਜ਼ਿਆਦਾ ਆ, ਖੱਡੇ ਖੁੱਡੇ ਚ ਵੱਜਦੀ ਆ, ਉਹਦੇ ਕਰਕੇ ਅਲਾਈਨਮੈਂਟ ਹੋ ਜਾਂਦੀ ਗੱਡੀ ਦੀ। ਲਓ ਜੀ, ਬਠਿੰਡੇ ਸ਼ਹਿਰ ਖੜੇ ਆ ਆਪਾਂ ਅਲਾਈਨਮੈਂਟ ਕਰਵਾਉਣ। ਕਰੋ check, Bathinda tyre works. ਸੋ ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਤੇ ਆਪਾਂ ਖੜੇ ਸੀਗੇ ਬਟਰੁੱਖ ਸੰਗਰੂਰ, ਸੰਗਰੂਰ ਤੇ ਬਟਰੁੱਖਾਂ ਦੇ ਵਿਚਾਲੇ ਖੜੇ ਸੀਗੇ ਆਪਾਂ ਜੀ।
ਸੰਗਰੂਰ।
ਇਹਨੇ ਪਾਣੀ ਪੂਣੀ ਪੀਣਾ ਸੀਗਾ ਹੈ, ਨਾਲੇ ਕਹਿੰਦਾ ਗੱਡੀ ਨੂੰ ਸਾਹ ਦਵਾ ਦਈਏ ਦੋ ਮਿੰਟ। ਕਰੋ ਜੀ ਚੈੱਕ। ਅੱਜ ਤਾਂ ਇੱਧਰ ਤਾਂ ਪੂਰਾ ਮੀਂਹ ਵਾਲਾ ਮੌਸਮ ਆ,
ਠੰਡ ਹੀ ਵੀ ਬਾਹਰ ਤਾਂ।
ਠੰਡ ਆ ਬਾਹਰ ਤੇ ਏਸੀ ਵੀ ਅੱਜ ਤਾਂ ਪੂਰੀ ਕੂਲਿੰਗ ਸਿੱਟੀ ਜਾਂਦਾ ਇੱਕ ਤੇ ਤੇ ਨਹੀਂ ਅੱਗੇ ਫੁੱਲ ਤੇ ਚੱਲਦਾ ਹੁੰਦਾ, ਫੁੱਲ ਤੇਜ਼।
ਇੱਕ ਤੇ
ਮੌਸਮ ਪੂਰਾ ਬੱਦਲ ਘੁਲਿਆ ਖੜਾ ਤੇ ਮੀਂਹ ਆਉਣ ਦੀ ਤਿਆਰੀ 'ਚ ਆ ਪੂਰਾ। ਆਪਾਂ ਜਾ ਰਹੇ ਹਾਂ ਜੀ ਚੰਡੀਗੜ੍ਹ। ਚੰਡੀਗੜ੍ਹ ਜਾ ਰਹੇ ਹਾਂ ਦੋਸਤੋ।
ਠੀਕ ਹੈ।
ਲਓ ਜੀ, ਕਰੋ ਚੈੱਕ,
ਕੋਲਾ ਕੋਲਾ ਕੋਲਾ
ਕੋਲਾ ਆ ਗਿਆ ਜੀ, ਕੋਲਾ।
ਜੱਗ ਦਿੰਦੇ ਤੇ ਮੇਲੇ
ਹਾਂਜੀ ਦੋਸਤੋ, ਫਾਈਨਲੀ ਬਾਰਿਸ਼ ਆ ਗਈ ਹੈ ਜੀ ਬਾਹਰ ਰੋਡ ਤੇ,
ਪੂਰਾ ਮਾਹੌਲ ਤੇ ਦੇਖ
ਤੇ ਪੂਰਾ ਮਾਹੌਲ ਵੇ ਵੀ ਬਣਿਆ ਫਿਰਦਾ। ਇਹ ਚ ਮਿਊਜ਼ਿਕ ਅਸੀਂ ਐਡ ਕਰ ਨਹੀਂ ਸਕਦੇ ਕਿਉਂਕਿ YouTube copyright ਦੇ ਦਿੰਦਾ ਸਾਨੂੰ, ਨਹੀਂ ਤਾਂ ਪੂਰਾ ਤੁਹਾਨੂੰ ਮਾਹੌਲ ਵਿਖਾਉਣਾ ਸੀਗਾ ਗਾਣੇ ਗੁਣੇ ਵਾਲਾ ਪੂਰਾ।
ਥੋੜਾ ਜਿਹਾ ਦਿਖਾ
ਨਾ ਨਾ, ਕਾਪੀਰਾਈਟ ਆ ਜਾਣਾ ਯਾਰ, ਮਾੜੇ ਨਾਲ ਹੀ ਆ ਜਾਂਦਾ ਕਾਪੀਰਾਈਟ, ਆ ਜਾਂਦਾ ਨਾਲ ਦੀ ਨਾਲ।
ਮਾੜੇ ਨਾ ਵੀ ਇੱਕ ਅੱਗੇ ਵੀ ਵਧੀਆ ਜਾਂਦਾ।
ਲਓ ਜੀ, ਅੱਗੇ ਅੱਗੇ ਬਾਰਿਸ਼ ਫੁੱਲ ਤੇਜ਼, ਫੁੱਲ ਤੇਜ਼ ਬਾਰਿਸ਼ ਹੋ ਗਈ ਹੈ ਜੀ ਤੇ ਮੌਸਮ ਪੂਰਾ ਘੈਂਟ ਆ। ਦੱਸੋ ਫਿਰ ਕਿੱਥੇ ਕਿੱਥੇ ਹੋ ਰਹੀ ਹੈ ਬਾਰਿਸ਼? ਲਓ ਜੀ, ਕਰੋ ਚੈੱਕ, ਪੂਰਾ ਆਨੰਦ ਲੈਂਦੇ ਹੋਏ ਬਾਰਿਸ਼ ਦਾ। ਕਰੋ ਜੀ ਫਿਰ ਚੈੱਕ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਚੈੱਕ ਕਰੋ ਜੀ ਰੋਡ ਦੇ ਨਜ਼ਾਰੇ।
ਲੋ ਜੀ, ਫੁੱਲ ਘੈਂਟ ਲੋਕੇਸ਼ਨ, ਕਰੋ ਜੀ ਚੈੱਕ। ਇਹ ਅੱਜ ਦਾ ਆਪਣਾ ਟੂਰ ਰਹਿਣ ਵਾਲਾ ਜੀ ਅਬੋਹਰ ਤੋਂ ਚੰਡੀਗੜ੍ਹ ਵਾਇਆ ਰੋਪੜ ਹੋ ਗਏ ਹਨਾ, ਵਾਇਆ ਰੋਪੜ ਹੋ ਗਏ। ਇਹ ਟੂਰ ਰਹੂਗਾ ਜੀ ਆਪਣਾ ਅੱਜ ਦਾ, ਅਬੋਹਰ ਟੂ ਚੰਡੀਗੜ੍ਹ ਵਾਇਆ ਰੋਪੜ ਹੋ ਗਏ ਐਂਡ ਫਤਿਹਗੜ੍ਹ ਸਾਹਿਬ ਹੋ ਕੇ ਜਾਵਾਂਗੇ ਆਪਾਂ ਅੱਜ। ਚਲੋ ਇੱਕ ਤਾਂ ਸ਼ੁਕਰ ਆ ਗਰਮੀ ਘੱਟ ਆ, ਏਸੀ ਵਧੀਆ ਕੂਲਿੰਗ ਕਰੀ ਜਾਂਦਾ, ਨਹੀਂ ਤਾਂ ਏਸੀ ਵੀ ਨਹੀਂ ਕੂਲਿੰਗ ਕਰਦਾ ਗਾ। ਲਓ ਜੀ, ਕਰੋ ਚੈੱਕ। ਸੋ ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਸੀ ਸ਼੍ਰੀ ਫਤਿਹਗੜ੍ਹ ਸਾਹਿਬ। ਸ਼੍ਰੀ ਫਤਿਹਗੜ੍ਹ ਸਾਹਿਬ ਆਪਾਂ ਪਹੁੰਚ ਗਏ ਸੀਗੇ ਜੀ ਤੇ ਆਪਾਂ ਹੁਣ ਜਾਵਾਂਗੇ ਰੋਪੜ। ਇਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ ਫਤਿਹਗੜ੍ਹ ਸਾਹਿਬ ਦਾ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ ਬਾਹਰੋਂ ਬਾਹਰੋਂ ਹੀ, ਕਿਉਂਕਿ ਟਾਈਮ ਥੋੜਾ, ਹੁਣ ਜਾਇਆ ਨਹੀਂ ਜਾਣਾਗਾ ਅੰਦਰ, ਤਾਂ ਫਿਰ ਤੁਹਾਨੂੰ ਕਿਸੇ ਦਿਨ ਅੰਦਰ ਦਾ ਵਿਊ ਵੀ ਦਿਖਾਵਾਂਗੇ, ਅੰਦਰ ਵੀ ਦਰਸ਼ਨ ਕਰਾਵਾਂਗੇ। ਆ ਜੀ ਫਤਿਹਗੜ੍ਹ ਸਾਹਿਬ। ਇੱਕ ਆਹ ਚੀਜ਼ ਹੈ ਜੀ ਇੱਥੇ, ਇੱਥੇ ਖੰਡਾ ਬਣਿਆ ਹੋਇਆ ਜੀ। ਇਹ ਇਹ ਉੱਪਰੋਂ ਵਿਊ ਆਉਂਦਾ ਸਹੀ ਇਹਦਾ, ਉੱਪਰ ਤੋਂ ਸਹੀ ਵਿਊ ਆਉਂਦਾ। ਇਹ ਇੱਥੇ ਖੰਡਾ ਬਣਿਆ ਹੋਇਆ ਇਹ ਡਰੋਨ ਨਾਲ ਸ਼ੂਟ ਕਰਦੇ ਹੁੰਦੇ ਇਹਦਾ, ਉਹਦੇ ਡਰੋਨ ਦੇ ਵਿੱਚ ਪੂਰਾ ਸ਼ੂਟ ਆ ਜਾਂਦਾ ਖੰਡੇ ਦਾ। ਇੱਥੇ ਵੀ ਕੁਝ ਬਣਿਆ ਹੋਇਆ ਹੈਗਾ। ਤੇ ਆ ਹੈਗਾ ਆਪਣਾ ਫਤਿਹਗੜ੍ਹ ਸਾਹਿਬ ਦਾ, ਸ਼੍ਰੀ ਫਤਿਹਗੜ੍ਹ ਸਾਹਿਬ ਦਾ ਗੁਰਦੁਆਰਾ ਸਾਹਿਬ ਆ ਗਿਆ ਜੀ, ਮੇਨ ਗੁਰਦੁਆਰਾ ਸਾਹਿਬ ਇੱਥੇ ਹੈਗਾ। ਲਓ ਜੀ, ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ। ਇਹ ਫਤਿਹਗੜ੍ਹ ਸਾਹਿਬ ਦਾ ਗੁਰਦੁਆਰਾ ਸਾਹਿਬ ਆ ਗਿਆ ਜੀ। ਇਹ ਰੋਡ ਜਾਂਦਾ ਹੁਣ ਰੋਪੜ ਨੂੰ ਜੀ, ਆਪਾਂ ਇੱਥੋਂ ਜਾਣਾ ਰੋਪੜ। ਹਾਂਜੀ ਦੋਸਤੋ, ਰਸਤਾ ਚੈੱਕ ਕਰੋ ਤੁਸੀਂ, ਪੂਰਾ ਜੰਗਲਾਂ ਵਾਲਾ ਰਸਤਾ। ਤੇ ਦੂਸਰੇ ਰਸਤੇ ਰਸਤਾ ਖਰਾਬ ਸੀਗਾ, ਉਧਰ ਪੁਲ ਬੰਦ ਆ, ਉਹਦੇ ਕਰਕੇ ਆਪਾਂ ਨੂੰ ਆਉਣਾ ਪਿਆ ਇੱਧਰ। ਬਿਲਕੁਲ ਛੋਟਾ ਜਿਹਾ ਰਸਤਾ ਹੈ ਜੀ ਤੇ ਹੈਗਾ ਸਾਰਾ ਹੀ ਜੰਗਲ ਇੱਧਰ, ਸਾਰਾ ਹੀ ਜੰਗਲ ਇੱਧਰ ਨਾਲ ਨਾਲ। ਕਿਹੜਾ ਜੰਗਲ ਪੈਂਦਾ? ਮਾਛੀਵਾੜੇ ਦਾ ਨਾ, ਮਾਛੀਵਾੜੇ ਦਾ ਜੰਗਲ ਹੈ।
ਸ਼ੇਰ ਸ਼ੂਰ ਵੀ ਹੁੰਦੇ ਵਿੱਚ ਕਹਿੰਦੇ।
ਸ਼ੇਰ, ਚੀਤੇ ਸਾਰਾ ਕੁਝ ਹੀ ਆ ਜਾਂਦਾ ਇਹਦੇ ਵਿੱਚ ਕਹਿੰਦੇ ਹਨਾ। ਲਓ ਜੀ, ਕਰੋ ਜੀ ਚੈੱਕ।
ਵੀਰ ਜੀ ਮਾਸੀ
ਇੱਧਰ ਝੋਨਾ ਵੀ ਲੱਗਾ, ਡੂੰਘੀ ਬੜੀ ਜਗ੍ਹਾ ਇੱਧਰ।
ਮਾਛੀਵਾੜੇ ਦੇ ਜੰਗਲ ਵੀਰ ਜੀ।
ਵੀਰ ਜੀ ਮਾਛੀਵਾੜੇ ਦੇ ਜੰਗਲ ਹੈ। ਤੇ ਇੱਥੇ ਨਾਲ ਹੀ ਨੀਲੋ ਨਹਿਰ ਵੀ ਜਾਂਦੀ ਆ, ਨੀਲੋ।
ਪਿੱਛੇ ਰਹਿ ਗਈ ਐਸ ਵਾਈ ਐਲ ਆਪਣੇ। ਲਓ ਜੀ, ਕਰੋ ਚੈੱਕ ਫਿਰ। ਤੋ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਵੀ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ। ਆਪਾਂ ਜੀ ਰੋਪੜ ਤੋਂ ਚੱਲੇ ਸੀਗੇ ਚੰਡੀਗੜ੍ਹ ਨੂੰ ਤੇ ਰਸਤੇ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਉੱਥੇ ਮੱਥਾ ਟੇਕਣ ਜਾਣਾ ਆਪਾਂ। ਤੇ ਆਹ ਚੀਜ਼ ਚੈੱਕ ਕਰਿਓ ਜੀ, ਯੂਪੀ ਨੰਬਰ ਗੱਡੀ ਆ ਜੀ, ਤੇ ਆਹ ਚੀਜ਼ ਸਹੀ ਆ ਜਾਂ ਗਲਤ ਆ? ਇਹ ਨੰਬਰ ਪਲੇਟ ਤੇ ਲਾਇਆ ਹੋਇਆ ਗਾਰਾ ਇਹਨਾਂ ਨੇ। ਇਹ ਪਹਿਲਾਂ ਤਾਂ ਹੋਰ ਜ਼ਿਆਦਾ ਲੱਗਿਆ ਹੋਇਆ ਸੀਗਾ, ਹੁਣ ਤਾਂ ਚਲੋ ਇਹਨਾਂ ਨੇ ਥੋੜਾ ਜਿਹਾ ਸਾਫ਼ ਕਰਤਾ, ਪਰ ਸਾਫ਼ ਪ੍ਰੋਪਰ ਸਾਫ਼ ਨਹੀਂ ਹੋਇਆਗਾ। ਇਹ ਚੀਜ਼ ਦੱਸਿਓ ਵੀ ਗਲਤ ਆ ਜਾਂ ਸਹੀ ਆ, ਲਾਉਣਾ ਚਾਹੀਦਾ ਜਾਂ ਨਹੀਂ ਲਾਉਣਾ ਚਾਹੀਦਾ? ਵੈਸੇ ਆਪਾਂ ਨੂੰ ਤਾਂ ਨਹੀਂ ਲਾਉਣਾ ਚਾਹੀਦਾ, ਆਪਾਂ ਨੂੰ ਤਾਂ ਲੋੜ ਨਹੀਂ ਪੈਂਦੀ ਗੀ। ਇਹਨਾਂ ਨੂੰ ਕੋਈ ਡਰ ਹੋਣਾ ਤਾਂ ਹੀ ਲਾਈ ਬੈਠੇ ਆ ਨਾ। ਤੇ ਗਲਤ ਆ ਵੈਸੇ ਤਾਂ ਇਹ ਚੀਜ਼ ਕਾਨੂੰਨ ਦੇ ਮੁਤਾਬਿਕ ਤਾਂ ਮੇਰੇ ਹਿਸਾਬ ਨਾਲ ਤਾਂ। ਬਾਕੀ ਤੁਸੀਂ ਦੱਸਿਓ ਜੀ, ਤੁਹਾਡੀ ਰਾਏ ਕੀ ਕਹਿੰਦੀ ਹੈ ਕਮੈਂਟ ਕਰਕੇ ਵੀ ਐਵੇਂ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਲਓ ਜੀ, ਕਰੋ ਚੈੱਕ। ਤੇ ਸੋ ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ, ਤੇ ਦੇਖਦੇ ਆ ਫਿਰ ਅੰਦਰ ਵੀਡੀਓ ਬਣਾਉਣ ਦਿੰਦੇ ਆ ਕਿ ਨਹੀਂ, ਕਰਾਉਂਦੇ ਆ ਦਰਸ਼ਨ ਤੁਹਾਨੂੰ। ਕਰੋ ਜੀ ਚੈੱਕ। ਇਹ ਪੈਂਦਾ ਰੋਪੜ ਤੋਂ ਚੰਡੀਗੜ੍ਹ ਰੋਡ ਤੇ ਆ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ।
ਇੱਥੇ ਲਾ
ਗੁਰਦੁਆਰਾ ਯਾਦਗਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਪਿੰਡ ਸੋਲਖੀਆਂ, ਰੋਪੜ। ਬਸ ਲਾ ਦੇ, ਇੱਥੇ ਲਾ ਦੇ ਗੱਡੀ।
ਇੱਥੇ ਲਾਵਾਂਗੇ।
ਹਾਂ, ਇਹਦੇ ਚਲਾ ਦੇ ਪਾਰਕਿੰਗ। ਕਰੋ ਜੀ ਚੈੱਕ, ਬਹੁਤ ਸੋਹਣਾ ਬਣਿਆ ਹੋਇਆ। ਪਹਿਲਾਂ ਵੀ ਆਏ ਆਪਾਂ ਤਿੰਨ ਚਾਰ ਵਾਰੀ ਤੇ ਅੱਜ ਵੀ ਫਿਰ।
ਉਦੋਂ ਉਦੋਂ ਆਪਾਂ ਵਲੌਗ ਨਹੀਂ ਬਣਾਉਂਦੇ ਸੀ ਪਰ।
ਉਦੋਂ ਆਪਾਂ ਵਲੌਗਿੰਗ ਵਲੋਗਿੰਗ ਨਹੀਂ ਕਰਦੇ ਸੀ, ਵੀਡੀਓ ਵੀਡੀਓ ਨਹੀਂ ਬਣਾਉਂਦੇ। ਨਹੀਂ, ਵਲੌਗ ਤਾਂ ਨਹੀਂ ਆਪਾਂ ਚਲੋ ਹਜੇ ਐਡੇ ਵਲੌਗਰ ਤਾਂ ਨਹੀਂ ਬਣੇਗੇ, ਨਾਰਮਲੀ ਵੀਡੀਓ ਵੀਡੀਓ ਬਣਾ ਲਈਦੀ ਹੈ, ਚਲੋ ਵਧੀਆ।
ਕਿਲ ਵਿਕ ਕਾਟਣ ਹਾਰਾ, ਦਾਤ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ।